ਹੈਲੋ, ਨਮਸਤੇ, ਆਦਾਬ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਮੰਮੀ ਹੁਣੀ ਆਏ ਹੋਏ ਸੀ ਸੰਗਰੂਰ ਕਿਸੇ ਕੰਮ ਲਈ ਤੇ ਫਿਰ ਸਾਡੇ ਕੋਲੇ ਰੁਕ ਗਏ। ਅਸੀਂ ਕਿਹਾ ਚਲੋ ਹੁਣ ਰਾਤ ਬਹੁਤ ਹੋ ਚੁੱਕੀ ਆ, ਤੁਸੀਂ ਰਹੀ ਜਾਓ ਸਾਡੇ ਕੋਲ, ਹਨਾ। ਬਹੁਤ ਮੁਸ਼ਕਿਲ ਨਾਲ ਮੰਨੇ ਆ, ਰੱਖ ਲਏ ਫਿਰ ਅਸੀਂ ਆਪਣੇ ਕੋਲੇ। ਤੇ ਫਿਰ ਹੁਣ ਅਸੀਂ ਸੋਚਿਆ ਵੀ ਚੱਲ ਇਹਨਾਂ ਨੂੰ ਬਾਜ਼ਾਰ ਗੇੜਾ ਕਢਾ ਕੇ ਲਿਆਉਂਦੇ ਹਾਂ, ਕੁਛ ਨਾ ਕੁਛ ਖਵਾ ਪਿਆ ਕੇ ਲਿਆਉਂਦੇ ਹਾਂ, ਹਨਾ, ਕਿਉਂਕਿ ਕਦੀ ਕਦੀ ਗੇੜਾ ਲੱਗਦਾ ਇਹਨਾਂ ਦਾ, ਰੋਜ਼ ਤਾਂ ਕਿੱਥੇ ਆ ਜਾਂਦਾ। ਅੱਜ ਆਏ ਨੇ, ਚਲੋ ਹਨਾ, ਸਾਡਾ ਵੀ ਥੋੜਾ ਇੰਜੋਇਮੈਂਟ ਹੋ ਜਾਊਗਾ। ਖੁਸ਼ੀ ਪੂਰੀ ਖੁਸ਼ ਆ ਹੁਣ ਅੱਜ ਆਪਦੇ ਮਾਮੂ ਨਾਲ, ਹਨਾ। ਤੇ ਫਿਰ ਚਲੋ ਆਪਾਂ ਚੱਲਦੇ ਹਾਂ ਬਾਜ਼ਾਰ ਵੱਲ ਨੂੰ, ਕੁਛ ਨਾ ਕੁਛ ਖਾ ਪੀ ਕੇ ਆਉਂਦੇ ਹਾਂ। ਇਹ ਵੀ ਤਿਆਰ ਹੋ ਗਏ, ਰੈਡੀ ਹੋ ਗਏ। ਲਓ ਮੈਂ ਲੌਕ ਲਾ ਦਾਂ ਇੱਕ ਵਾਰ, ਗੇਟ ਵਗੈਰਾ ਬੰਦ ਕਰਕੇ ਲੌਕ ਲੂਕ ਲਾਤੇ ਆਪਾਂ, ਤੇ ਸੇਫਟੀ ਵੀ ਜ਼ਰੂਰੀ ਆ ਕਿਤੇ ਨਾ ਕਿਤੇ। ਲਾਈਟਾਂ ਵਗੈਰਾ ਕਰੀਏ ਬੰਦ ਤੇ ਚੱਲੀਏ ਆਪਾਂ ਬਾਜ਼ਾਰ ਨੂੰ। ਮੇਨ ਗੇਟ ਵੀ ਕਰਤਾ ਬੰਦ। ਚਲੋ ਜੀ, ਕਿਉਂਕਿ ਤੁਸੀਂ ਪਹਿਲਾਂ ਵੀ ਮੇਰਾ ਇਹ ਤਕਰੀਬਨ ਦੂਸਰਾ ਤੀਸਰਾ ਬਲੌਗ ਹੈਗਾ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗ ਰਹੇ ਹੋਣਗੇ। ਤੁਸੀਂ ਸਾਨੂੰ ਸਪੋਰਟ ਕਰਿਓ, ਹਨਾ, ਕਮੈਂਟ, ਸ਼ੇਅਰ, ਲਾਈਕ, ਸਬਸਕ੍ਰਾਈਬ ਸਭ ਸਭ ਦੱਬ ਕੇ ਕਰ ਦਿਓ ਤਾਂ ਜੋ ਆਪਣੀ ਵੀ ਥੋੜੀ ਸਪੋਰਟ ਹੋ ਸਕੇ, ਹਨਾ। ਕਿਉਂਕਿ ਵਧੀਆ ਲੱਗਦਾ ਜਦੋਂ ਕੋਈ ਵੀਡੀਓ ਨੂੰ ਲਾਈਕ ਕਰਦਾ ਨਾ, ਫਿਰ ਵਧੀਆ ਲੱਗਦਾ, ਹੋਰ ਵੀ ਥੋੜਾ ਜਿਹਾ ਕੌਨਫੀਡੈਂਸ ਜਿਹਾ ਹੁੰਦਾ ਵੀ ਹਾਂ ਅਸੀਂ ਹੋਰ ਵੀ ਬਣਾਈਏ, ਵਧੀਆ ਵਧੀਆ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਲਓ ਹੁਣ ਆਪਾਂ ਚੱਲ ਪਏ ਬਾਜ਼ਾਰ ਨੂੰ। ਇਹ ਦੋਨੋਂ ਜਾਣੇ ਹੈਗੇ ਆ ਗੱਲਾਂ 'ਚ ਪੂਰੇ ਮਸਤ। ਚਲੋ ਜੀ, ਚੱਲਦੇ ਆ ਅੱਗੇ, ਹੁਣ ਦੇਖਦੇ ਆ ਆਪਾਂ ਨੂੰ ਕੀ ਖਵਾ ਪਿਆ ਕੇ ਲਿਆਂਦੇ ਆ। ਚਲੋ ਜੀ, ਹੁਣ ਆ ਗਏ ਆਪਾਂ ਪੁਲ ਤੇ। ਪੁਲ ਨੂੰ ਕ੍ਰੋਸ ਕਰਦੇ ਹੋਏ ਇਹਨਾਂ ਦਾ ਕੋਈ ਧਿਆਨ ਨਹੀਂ ਆਸੇ ਪਾਸੇ ਵੀ ਕੀ ਚੱਲ ਰਿਹਾ ਕੀ ਨਾ, ਆਪਸ ਵਿੱਚ ਗੱਲਾਂ 'ਚ ਮਸਤ ਪੂਰੇ। ਤੇ ਪਹੁੰਚਣ ਵਾਲੇ ਆ ਆਪਾਂ, ਫਿਰ ਦੇਖਦੇ ਆ। ਪਹਿਲਾਂ ਆਏ ਆ ਵੀ ਰਾਤ ਨੂੰ ਠੀਕ ਆ ਜਾਣ ਵਾਸਤੇ, ਕਿਉਂਕਿ ਦਿਨੇ ਗਰਮੀ ਜ਼ਿਆਦਾ ਹੁੰਦੀ ਆ, ਗਰਮੀ ਦੇ ਵਿੱਚ ਕੁਝ ਵੀ ਵਧੀਆ ਨਹੀਂ ਲੱਗਦਾ। ਰਾਤ ਦੇ ਟਾਈਮ ਐਨ ਵਧੀਆ ਲਾਈਟਿੰਗ ਦੇ ਵਿੱਚ, ਹਨਾ, ਇੰਜੋਇਮੈਂਟ ਵਧੀਆ ਹੁੰਦਾ ਰਾਤ ਦੇ ਟਾਈਮ, ਕੁਛ ਮੌਸਮ ਠੰਡਾ ਹੋ ਜਾਂਦਾ। ਚਲੋ ਜੀ, ਚਲਦੇ ਚਲਦੇ ਆਪਾਂ ਆ ਗਏ ਹੁਣ ਬਾਜ਼ਾਰ ਦੇ ਵਿੱਚ, ਮੇਨ ਕੋਹਲਾਂ ਪਾਰਕ ਆ ਗਏ। ਇੱਥੇ ਖੜਦਾ ਗਾ ਸੂਰਜ, ਸੂਰਜ ਚਾਂਪ ਵਾਲਾ, ਤੇ ਇਹਦੀ ਚਾਂਪ ਪੂਰੇ ਸੰਗਰੂਰ ਨਾਲੋਂ ਬੈਸਟ ਹੁੰਦੀ ਆ ਮੇਰੇ ਅਕੋਰਡਿੰਗ ਤਾਂ, ਕਿਉਂਕਿ ਮੈਂ ਜਿੰਨੀ ਵੀ ਖਾਈ ਆ, ਜਿੱਥੇ ਵੀ ਖਾਈ ਆ ਮਲਾਈ ਚਾਂਪ, ਇਹਦੀ ਬੈਸਟ ਹੁੰਦੀ ਆ ਹਰ ਜਗ੍ਹਾ। ਭਰਾ ਹੁਣੀ ਵੀ ਵੀਡੀਓ ਬਣਾਉਣ ਲੱਗੇ ਹੋਏ ਨੇ। ਇਹਨਾਂ ਦੀ ਨਾ ਖੁਦ ਆਪਣੀ ਕੰਪਨੀ ਆ ਬਲੈਕ ਨੋਟਸ, ਇਹ ਉਹਦੇ ਤੇ Song ਵਗੈਰਾ, ਮਿਊਜ਼ਿਕ ਵਗੈਰਾ ਪਾਉਂਦੇ ਰਹਿੰਦੇ ਆ ਕੁਛ ਨਾ ਕੁਛ। ਤੇ ਲਓ ਜੀ, ਸਾਡੀ ਚਾਂਪ ਹੋ ਗਈ ਤਿਆਰ, ਹੁਣ ਖਾਈ ਆ, ਬਹੁਤ ਹੀ ਟੇਸਟੀ, ਯੰਮੀ। ਤੇ ਹੁਣ ਆਪਾਂ ਅੱਗੇ ਚੱਲਦੇ ਆ, ਅੱਗੇ ਚੱਲ ਕੇ ਦੇਖਦੇ ਆ ਵੀ ਹੁਣ ਕੁਛ ਨਾ ਕੁਛ ਹੋਰ ਸਪਾਈਸੀ ਖਾ ਕੇ ਆਉਂਦੇ ਆ। ਬਟ ਸਾਨੂੰ ਸਾਹਮਣੇ ਦਿਖੇ ਅੰਕਲ, ਜਿਨ੍ਹਾਂ ਨੂੰ ਮੰਮੀ ਜਾਣਦੇ ਸੀਗੇ, ਤਕਰੀਬਨ ਅੱਜ ਤੋਂ ਤੀਹ ਸਾਲ ਪਹਿਲਾਂ ਦੇ ਇਹ ਪੁਰਾਣੇ ਅੰਕਲ ਨੇ, ਜਿਹੜੇ ਮੇਰੇ ਡੈਡੀ ਦੇ ਬੈਸਟ ਫਰੈਂਡ ਹੁੰਦੇ ਸੀ। ਇਹ ਦੋਨੋਂ ਜਾਣੇ ਨਾ ਦੇਸੀ ਦਵਾਈਆਂ ਦਾ ਕੈਂਪ ਵਗੈਰਾ ਲਗਾਉਂਦੇ ਹੁੰਦੇ ਸੀ ਗੁਰਦੁਆਰੇ ਦੇ ਵਿੱਚ।
ਮੰਮੀ ਨੇ ਪਛਾਣ ਲਿਆ ਅੰਕਲ ਨੂੰ। ਫਿਰ ਅਸੀਂ ਕਿਹਾ ਚਲੋ ਅਸੀਂ ਵੀ ਮਿਲਦੇ ਹਾਂ ਹਨਾ ਬਾਈ ਚਾਂਸ, ਕਿਉਂਕਿ ਡੇਲੀ ਲੰਘਦੇ ਆ ਪਰ ਪਤਾ ਹੀ ਨਹੀਂ ਸੀਗਾ ਵੀ ਇੰਨੇ ਪੁਰਾਣੇ ਜਾਣ ਪਛਾਣ ਦੇ ਅੰਕਲ ਇੱਥੇ ਬੈਠੇ ਆ। ਫਿਰ ਉਹਨਾਂ ਨੂੰ ਮਿਲੇ, ਮਿਲ ਕੇ ਬਹੁਤ ਵਧੀਆ ਲੱਗਿਆ। ਕਿਰਤ ਕਰਨ ਵਾਲੇ ਨੇ, ਸਿਆਣੇ ਨੇ, ਬਹੁਤ ਸਿਆਣੇ, ਨਾਈਸ ਨੇਚਰ ਸੀ ਅੰਕਲ ਦਾ। ਫਿਰ ਅਸੀਂ ਚੱਲੇ ਅੱਗੇ ਗੋਲ ਗੱਪੇ ਖਾਣ। ਸ਼ਰਮਾ ਜੀ ਦੇ ਗੋਲ ਗੱਪੇ ਇੱਕ ਨੰਬਰ ਨੇ ਸੰਗਰੂਰ ਦੇ ਵਿੱਚ, ਕਿਉਂਕਿ ਮੈਂ ਜਦੋਂ ਵੀ ਆਉਂਦੀ ਹਾਂ ਇਹਨਾਂ ਦੇ ਗੋਲ ਗੱਪੇ ਖਾਏ ਬਿਨਾਂ ਮੈਥੋਂ ਰਿਹਾ ਨਹੀਂ ਜਾਂਦਾ। ਗਰਮੀਆਂ ਨੇ ਬਟ ਫਿਰ ਵੀ ਵਧੀਆ ਲੱਗਦੇ ਆ। ਪਤਾ ਵੀ ਥੋੜ੍ਹਾ ਅਨਹਾਈਜੀਨਿਕ ਹੁੰਦਾ, ਬਟ ਜਦੋਂ ਟੇਸਟ ਦੀ ਗੱਲ ਆਉਂਦੀ ਆ ਤਾਂ ਇਹ ਬੈਸਟ ਨੇ ਸ਼ਰਮਾ ਜੀ। ਫਿਰ ਖੁਸ਼ੀ ਨੇ ਵੀ ਗੋਲ ਗੱਪੇ ਖਾਏ, ਖੁਸ਼ੀ ਦੀ ਨਾਨੀ ਨੂੰ ਵੀ ਪਸੰਦ ਆਏ, ਬਟ ਟੇਸਟੀ ਇੰਨੇ ਸੀ ਕਿ ਸਾਡੇ ਜਾਣ ਤੱਕ ਗੋਲ ਗੱਪੇ ਤਕਰੀਬਨ ਖਤਮ ਹੋ ਚੁੱਕੇ ਸੀ। ਫਿਰ ਖੁਸ਼ੀ ਨੂੰ ਭੁੱਖ ਲੱਗੀ ਤੇ ਕਹਿੰਦੀ ਮੈਂ ਜਲੇਬੀਆਂ ਵੀ ਲੈ ਕੇ ਜਾਣੀਆਂ। ਖੁਸ਼ੀ ਵਾਸਤੇ ਅਸੀਂ ਕਰਾਈਆਂ ਪੈਕ ਜਲੇਬੀਆਂ ਤੇ ਅਸੀਂ ਚੱਲ ਪਏ ਅੱਗੇ। ਅੱਗੇ ਹੁਣ ਜਦੋਂ ਜਾਣ ਲੱਗੇ ਤੇ ਯਾਦ ਆਇਆ ਕਿ ਚਾਂਪ ਵਾਲੀ ਪਲੇਟ ਤਾਂ ਗੱਡੀ ਦੇ ਵਿੱਚ ਹੀ ਆ ਗਈ। <laughs> ਫਿਰ ਇਹ ਗਏ ਵਾਪਸ ਦੇਣ ਸੂਰਜ ਨੂੰ ਪਲੇਟ, ਤੇ ਸੂਰਜ ਨੂੰ ਪਲੇਟ ਵਾਪਸ ਕਰਨ ਗਏ, ਕਿਉਂਕਿ ਅਸੀਂ ਤਾਂ ਭੁੱਲ ਹੀ ਬੈਠੇ ਸੀ, ਗੱਲਾਂ ਦੇ ਵਿੱਚ ਇੰਨਾ ਮਗਨ ਹੋ ਗਏ ਕਿ ਸਾਨੂੰ ਪਤਾ ਹੀ ਨਹੀਂ ਸੀ ਵਿਚਾਰੇ ਦੀ ਪਲੇਟ ਵਿੱਚ ਹੀ ਲੈ ਜਾਣੀ ਸੀ ਅਸੀਂ। ਚਲੋ ਜੀ, ਇਹਨਾਂ ਦੇ ਪਲੇਟ ਵਾਪਸ ਕਰਦੇ ਆਉਣ ਤੱਕ ਮੈਂ ਇੱਕ ਤੁਹਾਨੂੰ ਹੋਰ ਰਿਕੁਐਸਟ ਕਰਨੀ ਚਾਹੂੰਗੀ ਕਿ ਬਾਈ ਚਾਂਸ ਕੁਝ ਵੀ ਗਲਤ ਮਲਤ ਜਾਂ ਕੁਝ ਵੀ ਉੱਪਰ ਨੀਚੇ ਕੋਈ ਗੱਲ ਕਹੀ ਜਾਂਦੀ ਆ ਤਾਂ ਉਹਦੇ ਲਈ ਸੌਰੀ ਫੀਲ ਕਰਦੇ ਆ। ਉਮੀਦ ਕਰਦੇ ਹਾਂ ਤੁਸੀਂ ਇੱਦਾਂ ਹੀ ਸਾਰੇ ਜਾਣੇ ਸਾਨੂੰ ਥੋੜ੍ਹੀ ਥੋੜ੍ਹੀ ਸਪੋਰਟ ਕਰਦੇ ਰਹੋਗੇ ਤਾਂ ਜੋ ਸਾਡਾ ਵੀ ਥੋੜ੍ਹਾ ਜਿਹਾ ਨਾ ਕੌਨਫੀਡੈਂਸ ਬਿਲਡ ਅਪ ਹੋ ਸਕੇ, ਅਸੀਂ ਹੋਰ ਵੀ ਵਧੀਆ ਕਰ ਸਕੀਏ, ਹੈ ਨਾ। ਤੇ ਚਲੋ ਜੀ, ਇੰਦਰ ਜੀ ਵੀ ਆ ਗਏ ਵਾਪਸ ਤੇ ਹੁਣ ਚੱਲਦੇ ਹਾਂ ਆਪਾਂ ਅੱਗੇ, ਘਰ ਘਰ ਦੀ ਤਿਆਰੀ ਆ। ਪਰ ਰਾਸਤੇ ਦੇ ਵਿੱਚ ਕੀ ਹੋਇਆ, ਇਹਨਾਂ ਨੂੰ ਯਾਦ ਆਇਆ ਕਿ ਇੱਥੇ ਤਾਂ ਨੇਪਾਲੀ ਦਾ ਢਾਬਾ ਆਉਣ ਵਾਲਾ ਹੁਣ, ਹੈ ਨਾ। ਨੇਪਾਲੀ ਦੇ ਢਾਬੇ ਦੀ ਦਾਲ ਮੱਖਣੀ ਬਹੁਤ ਟੇਸਟੀ ਹੁੰਦੀ ਆ। ਫਿਰ ਅਸੀਂ ਇੱਥੋਂ ਪੈਕ ਕਰਾਈ ਦਾਲ ਮੱਖਣੀ, ਕਿਉਂਕਿ ਆਲਰੇਡੀ ਮੈਂ ਸਬਜ਼ੀਆਂ ਵਗੈਰਾ ਬਣਾਈ ਬੈਠੀ ਸੀ, ਬਟ ਦਾਲ ਮੱਖਣੀ ਦਾ ਇਹਨਾਂ ਨੂੰ ਇਹ ਸੀ ਮੈਂ ਨਾ ਵੀ ਬੱਬੂ ਨੂੰ ਦਾਲ ਮੱਖਣੀ ਜ਼ਰੂਰ ਟੇਸਟ ਕਰਾਵਾਂ ਨੇਪਾਲੀ ਦੇ ਢਾਬੇ ਦੀ। ਤੇ ਚਲੋ ਜੀ, ਇਹ ਦਾਲ ਮੱਖਣੀ ਲੈ ਕੇ ਆਏ ਵਾਪਸ ਤੇ ਹੁਣ ਆਪਾਂ ਚੱਲਾਂਗੇ ਘਰ ਨੂੰ। ਘਰੇ ਜਾ ਕੇ ਦੇਖਦੇ ਹਾਂ, ਫਿਰ ਰੋਟੀ ਪਾਣੀ ਖਾਵਾਂਗੇ ਤੇ ਫਿਰ ਸੌਵਾਂਗੇ, ਕਿਉਂਕਿ ਰਾਤ ਵੀ ਬਹੁਤ ਹੋ ਚੁੱਕੀ ਸੀ, ਟਾਈਮ ਬਹੁਤ ਹੋ ਚੁੱਕਿਆ ਸੀਗਾ। ਵੈਸੇ ਵੀ ਥੱਕੇ ਪਏ ਸੀਗੇ, ਕਿਉਂਕਿ ਪਹਿਲਾਂ ਮੰਮੀ ਹੁਣਾਂ ਦੀ ਮੀਟਿੰਗ ਸੀ, ਇੱਥੇ ਬਿਜ਼ੀ ਰਹੇ ਸੰਗਰੂਰ ਮਸਤੂਆਣਾ ਸਾਹਿਬ ਗੁਰਦੁਆਰੇ 'ਚ। ਤੇ ਜਦੋਂ ਸਾਡੇ ਕੋਲੇ ਪਹੁੰਚੇ ਅਸੀਂ ਫਿਰ ਵੀ ਰੈਸਟ ਨਹੀਂ ਕਰਨ ਦਿੱਤੀ, ਅਸੀਂ ਲੈ ਕੇ ਬਾਜ਼ਾਰ ਨੂੰ ਤੁਰ ਪਏ। ਸਭ ਇੰਜੋਏ ਕਰਨ ਤੋਂ ਬਾਅਦ ਚਲੋ ਜੀ, ਹੁਣ ਆਪਾਂ ਆ ਗਏ ਪੁਲ ਦੇ ਉੱਤੇ, ਘਰ ਦੇ ਲਾਗੇ ਪਹੁੰਚਣ ਵਾਲੇ ਆ। ਚਲੋ ਜੀ, ਹੁਣ ਆਪਾਂ ਆ ਚੁੱਕੇ ਹਾਂ ਘਰ, ਮੇਨ ਗੇਟ ਤੇ ਐਂਟਰ ਹੋ ਚੁੱਕੇ ਹਾਂ ਤੇ ਹੁਣ ਸਾਰੇ ਜਾਣੇ ਆਪਣਾ ਆਪਣਾ ਸਮਾਨ ਲੈ ਕੇ ਨੀਚੇ ਉਤਰ ਰਹੇ ਨੇ। ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਥੋੜ੍ਹਾ ਫਰੈਸ਼ ਹੁੰਦੇ ਹਾਂ, ਨਹਾਉਂਦੇ ਧੋਂਦੇ ਹਾਂ, ਹੈ ਨਾ। ਤੇ ਫਿਰ ਰਾਤ ਦਾ ਡਿਨਰ ਵਗੈਰਾ ਤਿਆਰ ਆ। ਲਓ ਜੀ, ਆਪਣਾ ਡਿਨਰ ਫਿਨਿਸ਼ ਹੋ ਗਿਆ। ਆਫਟਰ ਡਿਨਰ ਆਪਾਂ ਖਾ ਰਹੇ ਹਾਂ ਕੁਲਫੀਆਂ, ਖੋਏ ਦੀਆਂ ਕੁਲਫੀਆਂ, ਕਿ ਸਭ ਦੀਆਂ ਫੇਵਰਟ ਹੁੰਦੀਆਂ, ਮੇਰੀ ਤਾਂ ਖਾਸ ਕਰ ਬਹੁਤ ਜ਼ਿਆਦਾ ਫੇਵਰਟ ਹੈ ਇਹ। ਚਲੋ, ਇਹ ਖੁਸ਼ੀ ਇੱਥੇ ਮੈਨੂੰ ਕਹਿ ਰਹੀ ਸੀ ਕਿ ਮੈਨੂੰ ਟੇਸਟ ਕਰਾ ਦਿਓ ਮੰਮਾ, ਕਿਉਂਕਿ ਮੇਰੀ ਆਈਸਕ੍ਰੀਮ ਤੇ ਇਹਨੇ ਪੱਕਾ ਖਾਣੀ ਹੀ ਹੁੰਦੀ ਆ। ਤੇ ਇਹਨੂੰ ਇਹਨੂੰ ਫੀਲ ਹੋਇਆ ਕਿ ਮੈਂ ਇਹਨੂੰ ਆਈਸਕ੍ਰੀਮ ਨਹੀਂ ਦਿੱਤੀ ਤੇ ਗੁੱਸੇ ਹੋ ਗਈ। ਫਿਰ ਹੁਣ ਇਹਦੇ ਪਾਪਾ ਮਨਾ ਰਹੇ ਨੇ ਕਿ ਲਿਆ ਮੈਨੂੰ ਆਈਸਕ੍ਰੀਮ ਦੇ, ਮੈਂ ਖਵਾ ਕੇ ਲਿਆਨਾ ਖੁਸ਼ੀ ਨੂੰ।
ਤੇ ਚਲੋ ਜੀ, ਬਾਏ ਬਾਏ, ਹੁਣ ਕੱਲ ਮਿਲਦੇ ਆਂ। ਖੁਸ਼ੀ ਗੁੱਸੇ ਹੋ ਗਈ ਹੁਣ। Good night, bye bye.